ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਬੁਢਾਪੇ 'ਚ ਔਲਾਦ ਤੋਂ ਦੁਖੀ ਇੱਕ ਬਜ਼ੁਰਗ ਨੇ ਨਸ਼ੇ ਦੇ ਆਦੀ ਆਪਣੇ ਹੀ ਪੁੱਤ ਉੱਪਰ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਪੀੜਤ ਬਜ਼ੁਰਗ ਸੁਖਦੇਵ ਸਿੰਘ ਨੇ ਦੱਸਿਆ ਕਿ ਉਸ ਦੀ ਪਤਨੀ ਬਿਮਾਰੀ ਕਾਰਨ ਬਿਸਤਰੇ ਤੇ ਹੈ ਤੇ ਉਹ ਨਾ ਹੀ ਕੁਝ ਬੋਲ ਸਕਦੀ ਹੈ ਤੇ ਨਾ ਹੀ ਚੱਲ ਫਿਰ ਸਕਦੀ ਹੈ, ਜਦਕਿ ਉਹ ਖੁਦ ਵੀ ਬਜ਼ੁਰਗ ਹੋ ਚੁੱਕਾ ਹੈ। ਪਰ ਉਸ ਦੇ ਨਸ਼ੇੜੀ ਪੁੱਤਰ ਨੇ ਨਸ਼ੇ ਲਈ ਪੈਸੇ ਦੀ ਜਦੋਂ ਮੰਗ ਕੀਤੀ ਤਾਂ ਉਸ ਨੇ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਦੇ ਪੁੱਤਰ ਨਰਿੰਦਰ ਸਿੰਘ, ਜੋ ਕਿ ਵਿਦੇਸ਼ ਤੋਂ ਆਇਆ ਸੀ ਤੇ ਇੱਥੇ ਨਸ਼ੇ ਦੀ ਦਲਦਲ ਵਿੱਚ ਗ੍ਰਸਤ ਹੋ ਗਿਆ, ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕਰਦਿਆਂ ਮਾਰਕੁੱਟ ਕੀਤੀ ਗਈ ਤੇ ਖੁਦ ਨੂੰ ਖਤਮ ਕਰਨ ਦੀ ਧਮਕੀ ਵੀ ਦਿੱਤੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਉਸ ਦੇ ਪੁੱਤਰ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭਰਤੀ ਕਰਵਾਇਆ ਜਾਵੇ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ ਜੀ, ਪਿੰਡ ਕਿਹੜਾ ਜੀ?
ਪਿੰਡ ਨਰੂੜ ਜੀ।
ਕੀ ਮਾਮਲਾ ਆ? ਤੁਸੀਂ ਅੱਜ ਸੱਦਿਆ ਸਾਨੂੰ, ਕੀ ਕਰਨਾ ਜੀ?
ਮੇਰਾ ਲੜਕਾ ਵਿਦੇਸ਼ ਚੋਂ ਆਇਆ ਔਰ ਮੇਰੇ ਘਰ ਵਾਲੀ ਇੱਥੇ ਬਿਮਾਰ ਰਹਿੰਦੀ ਆ 15 ਸਾਲ, 15 ਸਾਲ ਹੋ ਗਏ, ਨਾ ਬੋਲਦੀ ਆ ਨਾ ਤੁਰ ਹੁੰਦਾ, ਬਹੁਤ ਮੁਸ਼ਕਲ ਆ ਜਿਹਦੀ ਮੈਂ ਦੇਖਭਾਲ ਕਰਦਾ।
ਜੀ।
ਮੇਰਾ ਲੜਕਾ ਆਇਆ ਜਦ ਕਿ ਮੈਂ ਹਸਪਤਾਲ ਦਾਖਲ ਸੀ ਔਰ ਫਿਰ ਮੈਨੂੰ ਇੱਥੇ ਲੈ ਕੇ ਆਇਆ ਔਰ ਉਹ ਨਸ਼ੇ ਦਾ ਆਦੀ ਆ, ਨਸ਼ਾ ਪੀ ਕੇ ਵੱਧ ਘੱਟ ਬੋਲਦਾ, ਮੈਨੂੰ ਮਾਰ ਕੁੱਟ ਵੀ ਕਰਦਾ।
ਕਿੱਦਣ ਤੁਹਾਡੇ ਨਾਲ ਮਾਰਕੁੱਟ ਕੀਤੀ ਹੈ ਜੀ ਇਹਨੇ?
ਇਹਨ ਪਰਸੋਂ ਸ਼ਾਮ ਨੂੰ।
ਅੱਛਾ ਜੀ, ਤੇ ਇਹ ਕਿਹੜਾ ਨਸ਼ਾ ਕਰਦਾ ਹੈ ਜੀ?
ਇਹ ਕਰਦਾ ਸ਼ਰਾਬ ਦਾ ਹੀ ਆ।
ਸ਼ਰਾਬ ਦਾ। ਤੇ ਕੀ ਨਾਮ ਆ ਉਹਨਾਂ ਦਾ?
ਨਰਿੰਦਰ ਸਿੰਘ।
ਤੇ ਤੁਹਾਡੀ ਮਿਸਿਸ ਦਾ ਕੀ ਨਾਂ ਜੀ?
ਮੇਰੀ ਮਿਸਿਸ ਦਾ ਮਨਜੀਤ ਕੌਰ।
ਤੇ ਇਹ ਵਿਦੇਸ਼ ਚੋਂ ਆਏ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹਨੂੰ 3 ਮਹੀਨੇ ਹੋ ਗਏ ਜੀ।
ਸ਼ਾਦੀਸ਼ੁਦਾ ਆ?
ਨਹੀਂ, ਵਿਆਹ।
ਆ, ਵਿਆਹਿਆ ਆ?
ਹਾਂਜੀ।
ਹਾਂਜੀ, ਤੇ ਮਿਸਿਸ ਇਹਨਾਂ ਦੀ?
ਉਹ ਪਿੰਡ ਗਈ ਇਸੇ ਕਰਕੇ।
ਲੜਾਈ ਝਗੜਾ ਕਰਕੇ ਤਾਂ ਇਹ ਇਹਦੇ ਤੰਗ ਹੋ ਗਏ, ਉਹ ਵੀ ਚੱਲ ਗਏ ਆਪਣੇ ਪੇਕੇ।
ਹਾਂਜੀ।
ਠੀਕ। ਤੇ ਇਹ ਕਿਹੜਾ ਕਿਹੜਾ ਨਸ਼ਾ ਕਰਦਾ, ਇਕੱਲਾ ਸ਼ਰਾਬ ਦਾ ਕਿ ਹੋਰ ਕੁਝ ਵੀ ਆ ਜੀ?
ਸ਼ਰਾਬ ਦਾ ਹੋਰ ਤਾਂ ਪਤਾ ਨਹੀਂ ਕੋਈ ਕਰਦਾ ਹੋਵੇ, ਸ਼ਰਾਬ ਤਾਂ ਮੈਨੂੰ ਪਤਾ।
ਤੇ ਤੁਹਾਡੇ ਕੋਲੋਂ ਪੈਸਿਆਂ ਦੀ ਮੰਗ ਕਰਦਾ ਸ਼ਰਾਬ ਲਈ?
ਹਾਂ, ਕਈ ਵਾਰਾਂ ਜ਼ੋਰ ਪਾਉਂਦਾ, ਪੈਸੇ ਦਿਓ, ਪੈਸੇ ਦਿਓ।
ਜੀ, ਜੇ ਨਹੀਂ ਦਿੰਦੇ ਤਾਂ ਫਿਰ ਕੁੱਟਮਾਰ ਕਰਦਾ?
ਫਿਰ ਕੁੱਟਮਾਰ।
ਤਾਂ ਇਹਦੇ ਬਾਰੇ ਤੁਸੀਂ ਪਿੰਡ ਦੇ ਸਰਪੰਚ ਨੂੰ ਉਹਦੇ ਧਿਆਨ 'ਚ ਲਿਆਂਦਾ ਜੀ?
ਹਾਂਜੀ, ਪਿੰਡ ਸਰਪੰਚ ਨੂੰ।
ਹਾਂਜੀ।
ਦੋ ਵਾਰਾਂ ਗਏ, ਇੱਕ ਵਾਰਾਂ ਤੋਂ ਆ ਕੇ ਉਹ ਸਮਝਾ ਗਿਆ।
ਜੀ।
ਹੁਣ ਜਦੋਂ ਫਿਰ ਜ਼ਿਆਦਾ ਵੱਧ ਗਿਆ, ਫਿਰ ਸਰਪੰਚ ਕੋਲ ਗਿਆ।
ਜੀ।
ਹੁਣ ਫਿਰ ਇੱਥੇ ਚੌਂਕੀ ਨੂੰ ਟੈਲੀਫੋਨ ਕੀਤਾ।
ਅੱਛਾ ਜੀ, ਤੁਸੀਂ ਦਰਖਾਸਤ ਵੀ ਦੇ ਕੇ ਆਏ ਲਿਖਤੀ ਰੂਪ 'ਚ ਕੋਈ ਸ਼ਿਕਾਇਤ ਜਾਂ ਦੇ ਕੇ ਆਏ ਦਰਖਾਸਤ ਜੀ?
ਹਾਂਜੀ, ਸਰਪੰਚ ਵੱਲੋਂ ਲਿਖਤੀ ਰੂਪ 'ਚ ਦੇ ਕੇ ਆਏ।
ਪਾਂਸਟਾ ਚੌਂਕੀ ਦਿੱਤੀ ਹੈ ਜੀ?
ਪਾਂਸਟਾ ਚੌਂਕੀ।
ਤੇ ਕੀ ਉਹ ਪੁਲਿਸ ਵਾਲੇ ਆਏ ਹਜੇ ਹੁਣ?
ਨਹੀਂ ਆਏ ਜੀ।
ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ?
3 ਦਿਨ ਹੋਏ ਜੀ।
3 ਦਿਨ ਬੀਤ ਜਾਣ ਤੋਂ ਬਾਅਦ ਵੀ ਹਜੇ ਘਰ ਨਹੀਂ ਆਏ?
ਨਹੀਂ ਆਏ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨੂੰ ਜਾਂ ਤਾਂ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਜਾਵੇ ਸਰਕਾਰੀ ਤੌਰ 'ਤੇ, ਤਾਂ ਕਿ ਮੈਨੂੰ ਕੁਛ ਰਾਹਤ ਮਿਲੇ।
ਜੀ। ਜੀ।
ਹਾਂ, ਮੈਂ ਆਪਦਾ ਤੁਹਾਡਾ ਦਾ ਬਹੁਤ ਧੰਨਵਾਦੀ ਹੋਵਾਂਗਾ।
ਉਧਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਨਰਿੰਦਰ ਸਿੰਘ ਨੂੰ ਬਹੁਤ ਵਾਰ ਸਮਝਾਇਆ ਗਿਆ ਹੈ, ਪਰ ਉਹ ਨਹੀਂ ਸਮਝਦਾ। ਉਹਨਾਂ ਦੱਸਿਆ ਕਿ ਇਸ ਤੋਂ ਦੁਖੀ ਹੋ ਕੇ ਹੀ ਉਸ ਦੇ ਪਿਤਾ ਨੇ ਪਾਂਸਟਾ ਪੁਲਿਸ ਚੌਂਕੀ ਨੂੰ ਇਤਲਾਹ ਦਿੱਤੀ ਸੀ, ਪਰ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਮਸਲੇ ਦਾ ਜਲਦ ਹੀ ਹੱਲ ਕਰਵਾਇਆ ਜਾਵੇਗਾ।